ਅ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਡਾਕਟਰ ਹਰਿੰਦਰ ਸਿੰਘ ਦਿਉਲ ਔਰ ਅੱਜ ਮੈਂ ਤੁਹਾਡੇ ਨਾਲ ਇੱਕ ਅ, ਖੁਸ਼ੀ ਸਾਂਝੀ ਕਰ ਰਿਹਾ ਕਿ ਦਿਉਲ ਮਲਟੀ ਸਪੈਸ਼ਲਿਟੀ ਗੁਰਦਾਸਪੁਰ ਦੇ ਵਿੱਚ ਹੁਣ ਸਾਡੇ ਕੋਲ ਨਿਊਰੋ ਸਾਈਕੈਟ੍ਰਿਕ ਡਾਕਟਰ ਜਿਹੜੇ ਨੇ, ਉਹ ਜੁਆਇਨ ਕਰ ਰਹੇ ਨੇ, ਜਿਨ੍ਹਾਂ ਦਾ ਨਾਮ ਡਾਕਟਰ ਨਿਸ਼ਠਾ ਗੁਪਤਾ ਅਨੇਜਾ ਹੈ, ਜਿਹੜੇ ਕਿ ਮਾਨਸਿਕ ਰੋਗਾਂ ਦੇ ਮਾਹਿਰ ਨੇ। ਔਰ ਅੱਜ ਕੱਲ੍ਹ ਦੀਆਂ ਜੋ ਹਾਲਾਤ ਨੇ ਸਾਡੀ ਲਾਈਫ ਸਟਾਈਲ ਦੇ, ਜਾਂ ਬੱਚਿਆਂ ਦੇ ਵਿੱਚ, ਬਜ਼ੁਰਗਾਂ ਦੇ ਵਿੱਚ ਜਾਂ ਅਡਲਟ ਦੇ ਵਿੱਚ ਜੋ ਮਾਨਸਿਕ ਰੋਗਾਂ ਦੇ ਸ਼ਿਕਾਰ ਹੋ ਰਹੇ ਨੇ, ਉਹ ਅਸੀਂ ਹੁਣ ਜਿਹੜੇ ਇੱਥੇ ਡਾਕਟਰ ਸਾਹਿਬ ਸਾਡੇ ਕੋਲ ਹਰ ਬੁੱਧਵਾਰ ਜਿਹੜੇ ਨੇ ਹਰ ਵੀਕ ਦੇ ਵਿੱਚ ਆਇਆ ਕਰਨਗੇ। ਔਰ ਜਿਸ ਕਿਸੇ ਨੂੰ ਵੀ ਗੁਰਦਾਸਪੁਰ ਏਰੀਆ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਮਾਨਸਿਕ ਰੋਗ ਦੀ ਕੋਈ ਬਿਮਾਰੀ ਹੈ, ਉਹ ਇਹਨਾਂ ਨੂੰ ਆ ਕੇ ਚੈੱਕਅਪ ਜਿਹੜਾ ਕਰਾ ਸਕਦੇ ਨੇ। ਔਰ ਇਹਦੇ ਰਿਲੇਟਡ ਜਿੰਨੇ ਵੀ ਟੈਸਟ ਨੇ, ਜਿਵੇਂ ਈ ਈ ਜੀ ਹੋ ਗਈ, ਨਰਵ ਕੰਡਕਸ਼ਨ ਟੈਸਟ ਹੋ ਗਿਆ, ਉਹ ਵੀ ਹੁਣ ਜੋ ਹੈ ਗੁਰਦਾਸਪੁਰ ਮ- ਵਿੱਚ ਦਿਉਲ ਮਲਟੀ ਸਪੈਸ਼ਲਿਟੀ ਹਸਪਤਾਲ ਦੇ ਵਿੱਚ ਉਹ ਹੋ ਜਾਇਆ ਕਰੇਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਨਿਸ਼ਠਾ ਗੁਪਤਾ ਅਰਨੇਜਾ ਹੁਣ ਤੋਂ ਹਰ ਬੁੱਧਵਾਰ ਦਿਓਲ ਮਲਟੀ ਸਪੈਸ਼ਲਿਟੀ ਹਸਪੀਟਲ ਦੇ ਵਿੱਚ ਨਿਊਰੋਸਾਈਕਾਇਟਰਿਸਟ ਜੁਆਇਨ ਕਰ ਰਹੀ ਹਾਂ। ਨਿਊਰੋਸਾਈਕਾਇਟਰੀ ਦੇ ਵਿੱਚ ਮੈਂ ਐਮ ਡੀ ਕੀਤੀ ਹੈ ਆਪਣੀ ਪੂਨੇ ਤੋਂ, ਐਮ ਬੀ ਬੀ ਐਸ ਅੰਮ੍ਰਿਤਸਰ ਤੋਂ, ਅਤੇ ਐਮ ਡੀ ਕਰਨ ਤੋਂ ਬਾਅਦ ਬੈਂਗਲੌਰ ਜਾ ਕੇ ਮੈਂ ਟੋਬੈਕੋ ਛੱਡਣ ਦੀ ਡਿਗਰੀ ਲਿੱਤੀ ਹੈ ਅਤੇ ਮਾਨਸਿਕ ਰੋਗ ਜਿਹੜਾ ਔਰਤਾਂ ਦੇ ਵਿੱਚ ਹੁੰਦਾ ਉਹਦੀ ਡਿਗਰੀ ਲਿੱਤੀ ਹੈ। ਉਹਦੇ ਬਾਅਦ ਮੈਂ ਯੂ ਐਸ ਏ ਜਾ ਕੇ ਬ੍ਰੇਨ ਸਟਿਮੂਲੇਸ਼ਨ ਹੁੰਦੀ ਹੈ, ਜਿਹਦੇ ਬਾਰੇ ਸਰ ਨੇ ਵੀ ਦੱਸਿਆ, ਸਟਿਮੂਲੇਸ਼ਨ ਟੈਕਨੀਕਸ, ਉਹਦੀ ਡਿਗਰੀ, ਟੈਸਟਿੰਗ ਦੀ ਡਿਗਰੀ ਲਿੱਤੀ ਹੈ। ਅਤੇ ਹੁਣ ਮੈਂ ਵਾਪਸ ਇੱਥੇ ਆ ਕੇ ਐਵਰੀ ਵੈਡਨਸਡੇ, ਬੁੱਧਵਾਰ, ਹਰ ਦਿਨ, ਹਰ ਹਫਤੇ ਇੱਥੇ ਪ੍ਰੈਕਟਿਸ ਕਰਾਂਗੀ ਜੀ।
ਮੈਡਮ, ਮਾਨਸਿਕ ਰੋਗਾਂ ਨੂੰ ਆਪਾਂ ਕਿਵੇਂ ਪਹਿਚਾਣ ਸਕਦੇ ਹਾਂ? ਕੀ ਹੁੰਦਾ ਵਾ ਮਾਨਸਿਕ ਰੋਗ ਦਾ, ਦੱਸ ਦਿਓ ਵੀ ਕਿਵੇਂ ਡਾਕਟਰ ਦਾ ਪਤਾ ਲੱਗੇ ਕਿ ਆਪਾਂ ਡਾਕਟਰ ਨੂੰ ਚੈੱਕਅਪ ਕਰਵਾਉਣਾ?
ਮਾਨਸਿਕ ਰੋਗ ਹੁਣ ਅੱਜ ਕੱਲ੍ਹ ਦੀ ਜਨਰੇਸ਼ਨ ਦੇ ਵਿੱਚ, ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਵੱਧ ਗਏ ਨੇ। ਕੁਛ ਬੜੀ ਆਮ ਚੀਜ਼ਾਂ ਜਿਹੜੀਆਂ ਸਾਨੂੰ ਵੇਖਣ ਨੂੰ ਮਿਲਦੀਆਂ, ਬਹੁਤ ਜਲਦੀ ਗੁੱਸਾ ਆ ਜਾਣਾ ਜਾਂ ਡਿਪਰੈਸ਼ਨ ਦਾ ਸ਼ਿਕਾਰ ਹੋਣਾ, ਉਦਾਸੀ ਹੋਣਾ, ਕੰਮ ਕਰਨ ਨੂੰ ਜੀਅ ਨਾ ਕਰਨਾ, ਘਬਰਾਹਟ ਹੋਣਾ, ਜਿਹਨੂੰ ਅਸੀਂ ਪੈਨਿਕ ਅਟੈਕ ਕਹਿੰਦੇ ਹਾਂ। ਛੋਟੇ ਬੱਚਿਆਂ ਦੇ ਵਿੱਚ ਇੱਕਦਮ ਸਕੂਲ ਦੇ ਵਿੱਚ ਪਰਫੋਰਮੈਂਸ ਘੱਟ ਜਾਣੀ, ਨੰਬਰ ਘੱਟ ਜਾਣੇ, ਜਾਂ ਛੋਟੇ ਬੱਚਿਆਂ ਦਾ ਉਲਟਾ ਜਵਾਬ ਦੇਣਾ, ਗੁੱਸਾ ਬਹੁਤ ਜ਼ਿਆਦਾ ਕਰਨਾ, ਭੁੱਲਣ ਦੀ ਬਿਮਾਰੀ, ਨੀਂਦ ਨਾ ਆਉਣਾ, ਨੀਂਦ ਨਾ ਆਉਣ ਦੀ ਬਿਮਾਰੀ ਇਨਸੋਮਨੀਆ, ਜਾਂ ਫਿਰ ਜਿੱਦਾਂ ਕਿ ਅਸੀਂ ਪੰਜਾਬ ਦੇ ਵਿੱਚ ਹੁੰਦੇ ਜਾਣਦੇ ਹਾਂ, ਨਸ਼ੇ ਦੀ ਪ੍ਰੋਬਲਮ, ਇਹ ਸਾਰੇ ਮਾਨਸਿਕ ਰੋਗਾਂ ਦੇ ਬੜੇ ਆਮ ਲੱਛਣ ਨੇ।
ਮੈਡਮ, ਇਹਨਾਂ ਤੋਂ ਕਿਵੇਂ ਬਚਿਆ ਜਾ ਸਕਦਾ?
ਇੱਕ ਤਾਂ ਚੀਜ਼ ਹੈ ਕਿ ਜਦੋਂ ਸਾਨੂੰ ਪਤਾ ਹੈ ਕਿ ਸਾਡੇ ਘਰ ਦੇ ਕਿਸੇ ਨੂੰ ਮਾਨਸਿਕ ਰੋਗ ਹੈ, ਸਾਨੂੰ ਇਸ ਚੀਜ਼ ਦੀ ਹੁਣ ਅੱਜ ਦੀ ਡੇਟ ਦੇ ਵਿੱਚ ਝਿਜਕ ਛੱਡ ਛੱਡਣੀ ਚਾਹੀਦੀ ਹੈ ਅਤੇ ਡਾਕਟਰ ਨੂੰ ਇਮੀਡੀਏਟਲੀ ਅਪਰੋਚ ਕਰਨਾ ਚਾਹੀਦਾ। ਜਿੰਨੀ ਬਿਮਾਰੀ ਲੰਬੀ ਹੋਏਗੀ, ਉਨਾ ਇਲਾਜ ਮੁਸ਼ਕਿਲ ਹੋਏਗਾ, ਅਤੇ ਇਮੀਡੀਏਟਲੀ ਅਸੀਂ ਡਾਕਟਰ ਕੋਲ ਜਾ ਕੇ ਜੋ ਵੀ ਉਹਦੀ ਅਸੈਸਮੈਂਟ ਹੈ, ਉਹ ਕਰ ਸਕਦੇ ਹਾਂ। ਅਤੇ ਇਹਨਾਂ ਤੋਂ ਬਚਣ ਲਈ ਸਾਨੂੰ ਆਪਣੀ ਲਾਈਫ ਸਟਾਈਲ ਬੈਟਰ ਕਰਨੀ ਚਾਹੀਦੀ ਹੈ, ਆਊਟਡੋਰ ਐਕਟੀਵਿਟੀਜ਼ ਕਰਨੀਆਂ ਚਾਹੀਦੀਆਂ ਨੇ, ਫੈਮਿਲੀ ਨਾਲ ਟਾਈਮ ਸਪੈਂਡ, ਅਤੇ ਜੇ ਡਾਇਗਨੋਸ ਹੁੰਦਾ ਹੈ ਜਾਂ ਸਾਨੂੰ ਸ਼ੱਕ ਹੁੰਦਾ ਹੈ ਆਪਣੇ ਪਰਿਵਾਰ, ਆਸ ਪੜੋਸ ਦੇ ਵਿੱਚ, ਸਾਨੂੰ ਇਮੀਡੀਏਟਲੀ ਉਹਦਾ ਟਰੀਟਮੈਂਟ ਲੈਣਾ ਚਾਹੀਦਾ।
ਮੈਡਮ।
ਸਾਡੀ ਇੱਥੇ ਟਰੀਟਮੈਂਟ ਦੀ ਅਪਰੋਚ ਬਹੁਤ ਹੋਲਿਸਟਿਕ ਹੈ। ਹੋਲਿਸਟਿਕ ਮਤਲਬ ਕਿ ਸਭ ਕੁਝ ਇਨਕਲੂਡ ਕਰਦੇ ਹਾਂ ਅਸੀਂ। ਬਾਇਓ ਸਾਈਕੋ ਸੋਸ਼ਲ ਮਾਡਲ ਅਪਣਾ ਅਪਣਾਉਂਦੇ ਹਾਂ। ਜਦੋਂ ਸਾਡੇ ਕੋਲ ਪੇਸ਼ੈਂਟ ਆਉਂਦਾ ਹੈ, ਜਿਹੜੀ ਉਹਦੇ ਵਿੱਚ ਬਾਇਓਲੋਜੀਕਲ ਪ੍ਰੋਬਲਮ ਹੈ, ਉਹ ਦਵਾਈ ਨਾਲ ਠੀਕ ਕੀਤੀ ਜਾਂਦੀ ਹੈ। ਜਿਹੜੀ ਸੋਸ਼ਲ ਪ੍ਰੋਬਲਮ ਹੈ, ਆਸ-ਪਾਸ ਆਪਣੇ ਪਰਿਵਾਰ ਦੇ ਵਿੱਚ ਪ੍ਰੋਬਲਮ ਹੈ, ਉਹ ਕਾਉਂਸਲਿੰਗ ਨਾਲ, ਪਰਿਵਾਰ ਦੇ ਵਾਲਿਆਂ ਨੂੰ ਸਮਝਾਉਣ ਦੇ ਨਾਲ ਅਤੇ ਪੇਸ਼ੈਂਟ ਦੀ ਵੀ ਨਾਲ ਕਾਉਂਸਲਿੰਗ ਨਾਲ ਕੀਤੀ ਜਾਂਦੀ ਹੈ। ਅਤੇ ਇੱਕੋ ਨਹੀਂ ਹੈ, ਮੈਡੀਸਨ ਪਲੱਸ ਕਾਉਂਸਲਿੰਗ ਦੋਨੋਂ ਹੋਏਗੀ।
ਮੈਡਮ, ਕਿਹੜਾ ਕੋਈ ਸਪੈਸ਼ਲ ਟੈਸਟ ਵੀ ਇਹਦੇ ਵਾਸਤੇ ਅ, ਕੀਤਾ ਜਾਂਦਾ ਵਾ?
ਬਿਲਕੁਲ, ਸਾਡੇ ਕੋਲ ਦੋ ਨਵੇਂ ਟੈਸਟਾਂ ਦੀ ਫੈਸਿਲਿਟੀ ਹੈ ਇੱਥੇ। ਇੱਕ ਈ ਈ ਜੀ, ਇਲੈਕਟ੍ਰੋਐਨਸੈਫਲੋਗ੍ਰਾਮ, ਜਿਹੜਾ ਕਿ ਗੁਰਦਾਸਪੁਰ ਦੇ ਵਿੱਚ ਅੱਜ ਤੋਂ ਪਹਿਲਾਂ ਨਹੀਂ ਸੀ, ਜਿਹਦੇ ਵਿੱਚ ਸਾਨੂੰ ਬ੍ਰੇਨ ਦੀ ਫੰਕਸ਼ਨਿੰਗ, ਐਕਟਿਵ ਫੰਕਸ਼ਨਿੰਗ ਪਤਾ ਲੱਗਦੀ ਹੈ ਕਿ ਬ੍ਰੇਨ ਕਿੱਦਾਂ ਦਾ ਚੱਲਦਾ ਪਿਆ ਹੈ, ਉਹ ਫਾਸਟ ਜਾਂ ਸਲੋ 'ਤੇ ਹੁੰਦਾ ਨਹੀਂ ਪਿਆ, ਜਾਂ ਫਿਰ ਜਿਹੜੇ ਬੱਚਿਆਂ ਨੂੰ ਜਾਂ ਵੱਡਿਆਂ ਨੂੰ ਦੌਰਾ ਪੈਂਦਾ ਹੈ, ਉਹਦੀ ਡਾਇਗਨੋਸਿਸ ਦੇ ਵਿੱਚ ਬਹੁਤ ਹੀ ਹੈਲਪਫੁਲ ਟੈਸਟ ਹੈ। ਦੂਜਾ ਟੈਸਟ ਜਿਹੜਾ ਨਰਵ ਕੰਡਕਸ਼ਨ ਵੈਲੋਸਿਟੀ ਦਾ ਟੈਸਟ ਵੀ ਅਸੀਂ ਇੱਥੇ ਕਰ ਰਹੇ ਹਾਂ। ਜਿਨ੍ਹਾਂ ਦੇ ਹੱਥ ਦੁਖਦੇ ਨੇ, ਪੈਰ ਦੁਖਦੇ ਨੇ ਅਤੇ ਪਤਾ ਨਹੀਂ ਹੁੰਦਾ ਕਾਰਨ, ਬਹੁਤ ਬਹੁਤ ਸਾਲਾਂ ਤੋਂ, ਬਹੁਤ ਮਹੀਨਿਆਂ ਤੋਂ ਦਰਦਾਂ ਹੁੰਦੀਆਂ ਨੇ, ਸਾਨੂੰ ਪਤਾ ਲੱਗੇਗਾ ਕਿਹੜੀ ਨਰਵ ਦੀ ਕਮਜ਼ੋਰੀ ਹੈ ਅਤੇ ਐਗਜ਼ੈਕਟਲੀ ਕਿੰਨੀ ਕਮਜ਼ੋਰੀ ਹੈ, ਅਤੇ ਉਹਦੇ ਨਾਲ ਟਰੀਟਮੈਂਟ ਬਹੁਤ ਹੀ ਫਾਸਟ ਹੋ ਜਾਂਦੀ ਹੈ।
ਟੈਸਟ ਮੈਡਮ ਇੱਥੇ ਕੀਤੇ ਜਾਣਗੇ ਦਿਉਲ ਹਸਪੀਟਲ?
ਬਿਲਕੁਲ ਜੀ, ਟੈਸਟ ਇੱਥੇ ਹੋਣਗੇ।
ਮੈਡਮ, ਬਾਕੀ ਸ਼ਹਿਰਾਂ ਦੇ ਨਾਲੋਂ ਇਹ ਘੱਟ ਰੇਟ 'ਤੇ ਕੀਤਾ ਜਾਏਗਾ ਤੁਹਾਡੇ ਕੋਲ?
ਹਾਂ ਮੈਡਮ ਜੀ।
ਬਿਲਕੁਲ ਜੀ, ਸਾਰੀਆਂ ਫੈਸਿਲਿਟੀਜ਼ ਇੱਥੇ ਬਾਕੀ ਸ਼ਹਿਰਾਂ ਨਾਲੋਂ, ਵੱਡੇ ਸ਼ਹਿਰਾਂ ਨਾਲੋਂ ਘੱਟ ਰੇਟ 'ਤੇ ਅਤੇ ਇਮੀਡੀਏਟ ਅਟੈਂਸ਼ਨ ਨਾਲ ਦਿੱਤੀ ਜਾਂਦੀ ਹੈ, ਅਤੇ ਉਹੀ ਇਹਨਾਂ ਟੈਸਟਾਂ ਦੇ ਵਿੱਚ ਵੀ ਹੋਏਗਾ।
ਕੀ ਸਮਾਂ ਰਹੇਗਾ ਮੈਡਮ ਤੁਹਾਨੂੰ ਮਿਲਣ ਦਾ?
ਮੈਡਮ ਦਾ।
ਸਵੇਰੇ ਦਸ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਹਰ ਬੁੱਧਵਾਰ ਇੱਥੇ ਦਿਉਲ ਹਸਪੀਟਲ।